ਦਿਨ ਆ ਜੀ, ਲਗਾਤਾਰ ਰੋਸ ਧਰਨੇ ਤੇ ਬੈਠੇ ਹੋਏ ਆ, ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਸੁਣਵਾਈ ਹਜੇ ਤੱਕ ਨਹੀਂ ਕੀਤੀ। ਜੇਕਰ ਪ੍ਰਸ਼ਾਸਨ ਕੱਲ ਤੱਕ ਸਾਡੀਆਂ ਮੰਗਾਂ ਪੂਰੀ ਕਰਦਾ ਤਾਂ ਠੀਕ ਆ, ਨਹੀਂ ਤਾਂ ਪਰਸੋਂ ਨੂੰ ਅਸੀਂ ਇੱਥੇ ਚੱਕਾ ਜਾਮ ਕਰਾਂਗੇ। ਅੱਠਵਾਂ ਦਿਨ ਆ ਜੀ, ਲਗਾਤਾਰ ਰੋਸ ਧਰਨੇ ਤੇ ਬੈਠੇ ਹੋਏ ਆ, ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਸੁਣਵਾਈ ਹਜੇ ਤੱਕ ਨਹੀਂ ਕੀਤੀ ਗਈ। ਅਧਿਕਾਰੀ ਦੇ ਨਾਲ ਨਹੀਂ।
ਹੁਣ ਅਗਲੀ ਰਣਨੀਤੀ ਕੀ ਹੈ ਤੁਹਾਡੀ?
ਰਣਨੀਤੀ ਇਹੀ ਹੈ ਜੀ, ਜਿਵੇਂ ਸਾਡੇ ਜ਼ਿਲ੍ਹਾ ਮੰਤਰੀ ਜੀ ਨੇ ਕਿਹਾ ਵਾ, ਜੇਕਰ ਪ੍ਰਸ਼ਾਸਨ ਕੱਲ ਤੱਕ ਸਾਡੀਆਂ ਮੰਗਾਂ ਪੂਰੀ ਕਰਦਾ ਤਾਂ ਠੀਕ ਆ, ਨਹੀਂ ਤਾਂ ਪਰਸੋਂ ਨੂੰ ਅਸੀਂ ਇੱਥੇ ਚੱਕਾ ਜਾਮ ਕਰਾਂਗੇ। ਅਜੇ ਤੱਕ ਮਾਨਯੋਗ ਐਮਐਲਏ ਸਾਹਿਬ ਇੱਥੇ ਕੋਈ ਨਹੀਂ ਆਇਆ ਤੇ ਨਾ ਅਜੇ ਪ੍ਰਸ਼ਾਸਨ ਦਾ ਉੱਚ ਅਧਿਕਾਰੀ ਆਇਆ। ਦੋ ਦਿਨ ਪਹਿਲਾਂ ਇੱਥੇ ਸਲੇਮ ਟਾਬਰੀ ਥਾਣੇ ਦੇ ਐਸਐਚਓ ਸਾਹਿਬ ਜ਼ਰੂਰ ਨਹੀਂ ਦਿੱਤਾ ਵੀ ਦੋਸ਼ੀਆਂ ਤੇ ਬਣਦੀ ਕਾਰਵਾਈ ਕਰਾਂਗੇ, ਪਰ ਹਜੇ ਤੱਕ ਕਿਸੇ ਤੇ ਵੀ ਐਫ ਆਈ ਆਰ ਜਿਹੜੀ ਦਰਜ ਨਹੀਂ।
ਤੇ ਤੁਹਾਡੇ ਨਾਲ ਦੁਬਾਰਾ ਗੱਲਬਾਤ ਹੋਈ ਐਸਐਚਓ ਐਸਐਚਓ ਸਲੇਮ ਟਾਬਰੀ ਦੀ?
ਅੱਠ ਦਿਨ ਤੋਂ ਲਗਾਤਾਰ ਭਗਵਾਨ ਵਾਲਮੀਕੀ ਮਹਾਰਾਜ ਦਾ ਜਿਹੜਾ ਮੰਦਿਰ ਮੈਟਰੋ ਦੇ ਬਾਹਰ ਸਥਿਤ ਸੀਗਾ, ਬੜਾ ਪ੍ਰਾਚੀਨ ਮੰਦਿਰ ਸੀਗਾ, ਜਿਹਦੇ ਰੋਸ ਦੇ ਵਿੱਚ ਅਸੀਂ ਪਿਛਲੇ ਅੱਠ ਦਿਨਾਂ ਤੋਂ ਇੱਥੇ ਲਗਾਤਾਰ ਧਰਨਾ ਲਾ ਕੇ ਆਪਣਾ ਬੈਠੇ ਹੋਏ ਹਾਂ। ਸ਼ਾਂਤਮਈ ਢੰਗ ਨਾਲ ਪ੍ਰਸ਼ਾਸਨ ਨੂੰ ਅਪੀਲ ਕਰ ਰਹੇ ਹਾਂ ਵੀ ਜਿਹੜੇ ਇਹਦੇ ਪਿੱਛੇ ਲੋਕ ਨੇ ਉਹਨਾਂ ਤੇ ਜਿਹੜੀ ਐਫ ਆਈ ਆਰ ਦਰਜ ਕੀਤੀ ਜਾਵੇ, ਪਰ ਪ੍ਰਸ਼ਾਸਨ ਵੱਲੋਂ ਕੋਈ ਸੁਣਵਾਈ ਨਹੀਂ। ਪਿਛਲੇ ਅੱਜ ਨੌਵਾਂ ਦਿਨ ਆ ਤੇ ਅੱਜ ਸਵੇਰੇ ਦੋ ਤੋਂ ਲੈ ਕੇ ਤਿੰਨ ਵਜੇ ਦੇ ਵਿੱਚ ਫੇਰ ਜੇਸੀਬੀ ਆਂਦੀ ਆ। ਅੱਜ ਦੁਬਾਰਾ ਮੰਦਿਰ ਦੀ ਬੇਅਦਬੀ ਕੀਤੀ ਜਾਂਦੀ ਆ। ਪੰਦਰਾਂ ਹਜ਼ਾਰ ਇੱਟਾਂ ਕਿਸੇ ਸ਼ਰਧਾਲੂ ਵੱਲੋਂ ਰਾਤੀ ਇੱਥੇ ਰੱਖੀਆਂ ਗਈਆਂ ਸੀ ਤੇ ਰਾਤੋਂ ਰਾਤ ਇੱਟਾਂ, ਸੀਮੈਂਟ, ਬਜਰੀ ਐਦਾਂ ਦੇ ਚੋਰ ਲਟੇਰੇ ਆਂਦੇ ਆ ਵੀ ਰੇਤਾ ਬਜਰੀ ਵੀ ਨਾਲ ਹੀ ਲੈ ਗਏ। ਤੇ ਸਵੇਰ ਦੀਆਂ ਤੁਹਾਨੂੰ ਫੋਟੋ ਦਿਖਾਵਾਂਗੇ ਵੀ ਇੱਟਾਂ ਇੱਥੇ ਖਿਲਾਰੀਆਂ ਪਈਆਂ ਸੀ, ਬੈਨਰ ਵਾਲਮੀਕੀ ਮਹਾਰਾਜ ਦੀ ਜਿਹੜੀ ਫੋਟੋ ਸੀਗੀ, ਬੈਨਰ ਸੀਗੇ, ਉਹਨਾਂ ਨੂੰ ਪਾੜ ਕੇ ਸੁੱਟਿਆ ਹੋਇਆ ਸੀਗਾ। ਜਿਹੜਾ ਸ਼ਿਵ ਜੀ ਦਾ ਤਰਸ਼ੂਲ ਸੀਗਾ ਉਹਨਾਂ ਨੂੰ ਸੁੱਟ ਕੇ ਗਏ ਹੋਏ ਸੀਗੇ। ਜਿਹੜਾ ਚਿਰਾਗ ਬਲਦਾ ਸੀ, ਦੀਪਮਾਲਾ ਹੁੰਦੀ ਸੀ, ਉਹਨਾਂ ਨੂੰ ਵੀ ਇੱਥੋਂ ਗਾਇਬ ਕਰ ਦਿੱਤਾ ਗਿਆ। ਸਾਨੂੰ ਤਾਂ ਹਜੇ ਤੱਕ ਇਹੀ ਨਹੀਂ ਪਤਾ ਲੱਗੀ ਵੀ ਕਿਹੜੀਆਂ ਪਾਵਰਾਂ ਨੇ ਵੀ ਸਾਡੇ ਸਾਹਮਣੇ ਆਓ ਜੇ ਐਨ ਐਚ I ਦਾ ਕੰਮ ਆ। ਅੱਜ ਅਸੀਂ ਸਵੇਰੇ ਐਨ ਐਚ I department ਵੀ ਗਏ ਸੀਗੇ, ਸਾਡੀ ਉੱਚ ਅਧਿਕਾਰੀਆਂ ਨਾਲ ਗੱਲ ਹੋਈ ਆ, ਪਰ ਸਭ ਦਾ ਇਹੀ ਕਹਿਣਾ ਵਾ ਵੀ ਜਿਹੜਾ ਇਹ ਕੰਮ ਆ ਇਹ ਐਨ ਐਚ I ਵੱਲੋਂ ਨਹੀਂ ਕੀਤਾ ਗਿਆ। ਜੇ ਐਨ ਐਚ I ਵੱਲੋਂ ਨਹੀਂ ਕੀਤਾ ਗਿਆ ਤੇ ਇਹ ਕੰਮ ਕਿਹਦੇ ਆ?
ਸਰ, ਜਿਵੇਂ ਪਿੱਛੇ ਪਤਾ ਲੱਗਿਆ ਵੀ ਕਿ ਕਲੋਨੀ ਤੇ ਜਗ੍ਹਾ ਲੱਗ ਲੱਗਦਾ ਵੀ ਤੁਹਾਨੂੰ ਕੋਈ ਸ਼ੱਕ ਹੈ ਵੀ ਉਹਦੇ ਵੱਲੋਂ ਵੀ ਕਰਾਇਆ ਜਾ ਸਕਦਾ ਉਹਦੀ ਕਲੋਨੀ ਹੈ?
ਦੇਖੋ ਜੀ, ਹਜੇ ਤਾਂ ਸ਼ੱਕ ਦੇ ਘੇਰੇ ਦੇ ਵਿੱਚ ਇਹ ਕਲੋਨੀ ਵਾਲੇ ਹੀ ਆ ਰਹੇ ਆ ਸਿਰਫ, ਕਿਉਂਕਿ ਹੋਰ ਕੋਈ ਲਾਗੇ ਡਾਗੇ ਇੱਦਾਂ ਦੀ ਜਗ੍ਹਾ ਹੈ ਨਹੀਂ ਜਿਨ੍ਹਾਂ ਨੂੰ ਮੰਦਿਰ ਤੋਂ ਦਿੱਕਤ ਹੋਵੇ। ਇਹਨਾਂ ਨੇ ਰਾਤੋਂ ਰਾਤ ਜਿਹੜਾ ਇੱਥੇ ਪੰਡਤ ਸੀਗਾ ਉਹਦੇ ਨਾਲ ਸੌਦਾ ਕੀਤਾ, ਮੰਦਿਰ ਦਾ ਮੂਰਤੀਆਂ ਦਾ ਸੌਦਾ ਕੀਤਾ, ਸਾਡੇ ਭਗਵਾਨਾਂ ਦਾ ਸੌਦਾ ਕੀਤਾ ਤੇ ਰਾਤੋਂ ਰਾਤ ਹੀ ਇੱਧਰੋਂ ਮੰਦਿਰ ਗਾਇਬ ਕਰਤਾ।
ਮੰਗ ਕੀ ਕਰਦੇ?
ਮੰਗ ਪ੍ਰਸ਼ਾਸਨ ਤੋਂ ਇਹੀ ਆ ਵੀ ਅੱਠ ਦਿਨ ਤੋਂ ਲਗਾਤਾਰ ਇੱਥੇ ਧਰਨੇ ਤੇ ਬੈਠੇ ਹੋਏ ਆ। ਹਿੰਦੂ ਸਮਾਜ ਵੱਲੋਂ ਸਾਨੂੰ ਰੋਜ਼ ਕੋਲ ਮਿਲਦੀ ਪਈ ਆ ਵੀ ਆਪਾਂ ਸੜਕ ਤੇ ਉਤਰੀਏ, ਪਰ ਕਿਤੇ ਨਾ ਕਿਤੇ ਅਸੀਂ ਸ਼ਾਂਤਮਈ ਢੰਗ ਦੇ ਨਾਲ ਆਪਣਾ ਪ੍ਰਦਰਸ਼ਨ ਜਾਰੀ ਰੱਖ ਰਹੇ ਹਾਂ।
ਨਾਮ ਅਮਿਤ ਗੁਪਤਾ, ਵਿਸ਼ਵ ਹਿੰਦੂ ਪਰਿਸ਼ਦ ਸੁਖਦੇਵ ਜ਼ਿਲ੍ਹਾ ਮੰਤਰੀ। ਔਰ ਮੇਰੀ ਮੰਗ ਇਹ ਆ, ਜੇ ਤਾਂ ਇਹ ਸਾਡੀ ਮੰਗ ਪੂਰੀ ਕੀਤੀ ਜਾਊਗੀ ਸ਼ਾਂਤੀਮਈ ਢੰਗ ਨਾਲ, ਠੀਕ ਆ, ਨਹੀਂ ਤਾਂ ਅਸੀਂ ਕੋਸ਼ਿਸ਼ ਕਰਾਂਗੇ ਪਰਸੋਂ, ਇਹ ਪ੍ਰਸ਼ਾਸਨ ਨੂੰ ਵੀ ਕਹਿੰਦੇ ਆ, ਬੇਨਤੀ ਕਰਦੇ ਆ, ਨਹੀਂ ਤਾਂ ਅਸੀਂ ਪਰਸੋਂ ਇੱਥੇ ਰੋਡ ਜਾਮ ਕਰਾਂਗੇ ਔਰ ਇਸ ਮੰਦਿਰ ਦਾ ਨਿਰਮਾਣ ਅਸੀਂ ਰਾਤੋਂ ਰਾਤ ਦੁਬਾਰਾ ਕਰਾਂਗੇ ਜਿੱਦਾਂ ਤੋੜਿਆ ਗਿਆ, ਔਰ ਫਿਰ ਜਿਹਦੇ 'ਚ ਦਮ ਹੈਗਾ ਉਹ ਸਾਡੇ ਸਾਹਮਣੇ ਤੋੜ ਕੇ ਦਿਖਾਵੇ।